ਇਹੀ ਘੱਟਾ ਢੋਈ ਜਾਂਦੇ ਆ, ਇਹੀ ਅਗਾਂਹ ਸਾਡੀਆਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਢੋਈ ਜਾਣਗੀਆਂ। ਇਹਦੇ ਨਿਕਲੋਗੇ ਕਿਵੇਂ? ਇੱਕ ਪਾਸੇ ਤਾਂ ਗਰੀਬ ਬੰਦਾ ਹੈ, ਜਿਹਦੇ ਕੋਲ 70 ਰੁਪਏ ਨਹੀਂ ਹੁੰਦੇ ਗੀਝੇ ਜੇਬ 'ਚ ਵੀ ਕੋਈ ਦਵਾਈ ਲੈ ਆਵੇ ਸਿਰ ਦੁਖਦੇ ਦੀ। ਇੱਕ ਪਾਸੇ ਅੰਬਾਨੀ ਦੇ ਮੁੰਡੇ ਦਾ ਵਿਆਹ ਹੁੰਦਾ ਹੈ ਤੇ 70 ਕਰੋੜ ਰੁਪਈਆ ਰਿਹਾਨਾ ਜਿਹੜੀ ਗਾਉਣ ਵਾਲੀ ਗਾਇਕ ਆ ਕੋਈ ਬਾਹਰਲੀ, ਉਹਨੂੰ 1 ਘੰਟੇ ਦਾ ਦੇ ਦਿੰਦੇ ਆ। ਇਹ ਪਾੜਾ ਜਿਹੜਾ ਇੰਨਾ ਵਧਿਆ, ਮਿਟੂ ਕਿਵੇਂ? ਅਮੀਰ ਦਿਨੋਂ ਦਿਨ ਅਮੀਰ ਹੁੰਦਾ ਜਾਂਦਾ, ਗਰੀਬ ਦਿਨੋਂ ਦਿਨ ਗਰੀਬ ਹੁੰਦਾ ਜਾਂਦਾ। ਇਹ ਇੱਕੋ ਹੀ ਚੀਜ਼ ਆ, ਜੇ ਤੁਸੀਂ ਆਪਣੇ ਜਵਾਕਾਂ ਨੂੰ ਐਜੂਕੇਟ ਕਰ ਲਿਆ, ਸਿੱਖਿਆ ਦਵਾਤੀ, ਪੜ੍ਹੇ ਲਿਖੇ ਬਣਾ ਲਏ, ਤਾਂ ਜਾ ਕੇ ਇਹ ਗਰੀਬੀ ਤੋਂ ਖਹਿੜਾ ਛੁੱਟੂ, ਨਹੀਂ ਜਿੰਨਾ ਮਰਜ਼ੀ ਮੱਥਾ ਮਾਰ ਲਓ, ਖਹਿੜਾ ਨਹੀਂ ਛੁੱਟਣਾ।
ਸਤਿ ਸ੍ਰੀ ਅਕਾਲ।
ਪਰ ਅਸੀਂ ਦੋ ਮੁੱਦਿਆਂ ਨੂੰ ਲੈ ਕੇ ਕਦੇ ਵੋਟ ਨਹੀਂ ਪਾਈ, ਇਕੱਠੇ ਨਹੀਂ ਹੋਏ, ਵੀ ਸਿਹਤ ਤੇ ਸਿੱਖਿਆ। ਵੀ ਪਹਿਲੇ ਪਹਿਲ ਦੇ ਆਧਾਰ ਦੇ ਉੱਤੇ ਸਾਡੀ ਸਿਹਤ ਜ਼ਰੂਰੀ ਹੈ। ਹੁਣ ਗਰੀਬ ਬੰਦਾ ਜਿਹਦੇ ਘਰੇ ਇੱਕ ਵਾਰੀ ਬਿਮਾਰੀ ਆ ਗਈ, ਉਹ ਮਰੂਗਾ, ਇਲਾਜ ਨਹੀਂ ਕਰਾ ਸਕਦਾ। ਆ ਜਾਂਦੇ ਨੂੰ ਕਹਿੰਦਾ ਲੁਟੇਰੇ ਬੈਠੇ ਆ ਤੁਹਾਡੇ ਡਾਕਟਰ ਆ ਬਠਿੰਡੇ ਥਾਂ ਥਾਂ ਤੇ। ਸਾਰੇ ਨਹੀਂ ਕਹਿੰਦਾ ਮੈਂ ਲੁਟੇਰੇ, ਕੁਝ ਚੰਗੇ ਵੀ ਆ ਪੰਜ ਸੱਤ, ਵੱਡੇ ਪੱਧਰ ਤੇ ਲੁਟੇਰੇ ਆ। ਕਿੰਨੇ ਵਾਰੀ ਰੌਲਾ ਪਿਆ ਮੇਰਾ ਇਹਨਾਂ ਦੇ ਨਾਲ, ਲੱਖਾਂ ਰੁਪਈਆ ਲੋਕਾਂ ਦਾ ਵਾਪਸ ਕਰਾਇਆ ਇਹਨਾਂ ਤੋਂ, ਪਰਚੇ ਵੀ ਦਰਜ ਕਰਾਏ ਇਹਨਾਂ ਨੇ ਮੇਰੇ ਦੇ ਉੱਤੇ, ਪਰ ਉੱਥੇ ਵੀ ਨਹੀਂ ਇਕੱਠੇ ਹੁੰਦੇ ਆਪਾਂ। ਜੇ ਇੱਕ ਭਰਾ ਤੇ ਬਿਪਤਾ ਪੈ ਜੇ, ਦੂਜੇ ਪਿੱਛੇ ਹਟ ਜਾਂਦੇ ਆ ਵੀ ਆਪਾਂ ਕੀ ਲੈਣਾ ਹੈ। ਸੋ ਭਰਾਵੋ, ਆਹ ਦੋ ਚੀਜ਼ਾਂ ਦੀ ਮੰਗ ਰੱਖੋ, ਭਿਖਾਰੀ ਨਾ ਬਣੋ, ਭੀਖ ਨਾ ਮੰਗੋ, ਹੱਕ ਮੰਗੋ ਬਰਾਬਰ ਦੇ ਜੇ ਮੰਗਣੇ ਆ। ਪਰ ਸਵਾਲ ਫਿਰ ਉੱਥੇ ਆ ਖੜਦਾ ਹੈ ਵੀ ਸਿੱਖਿਆ, ਐਜੂਕੇਸ਼ਨ, ਪੜ੍ਹਾਈ ਦਵਾਓਗੇ ਕਿਹਨੂੰ? ਜਵਾਕ ਤੁਹਾਡੇ ਮਾਰ ਤੇ ਟੀਕਿਆਂ ਨਾਲ। 10-10 ਸਾਲ ਦੇ ਜਵਾਕ ਤਾਂ ਸਿਗਨੇਚਰ ਦੇ ਕੈਪਸੂਲ ਖਾਈ ਜਾਂਦੇ ਆ, ਬਚੋਗੇ ਕਿੱਥੋਂ? ਸੋ ਬਾਈ, ਸੋਡਾ ਮੈਂ ਪਹਿਲਾਂ ਵੀ ਦੇਖਿਆ ਪਰਖਿਆ ਹੋਇਆ। ਸੋਡੀ ਇੱਥੇ ਆਹੀ ਆ ਡੀਸੀ ਨੇ ਇੱਥੇ ਕੱਢਤੇ ਸੀਗੇ ਵਾਰੰਟ ਤੁਹਾਡੇ ਆਹ ਢਾਉਣ ਦੇ, ਉਦੋਂ ਹੀ ਮੈਂ ਆਇਆ ਸੀਗਾ। ਨਸ਼ਿਆਂ ਦੇ ਖਿਲਾਫ ਵੀ ਮੈਂ ਆਇਆ ਸੀ। ਮੈਂ ਹਮੇਸ਼ਾ ਗਰੀਬਾਂ ਲਈ, ਮਜ਼ਦੂਰਾਂ ਲਈ ਲੜਿਆ, ਉਹਨਾਂ ਦੀ ਆਵਾਜ਼ ਬਣਿਆ। ਇਹ ਵੋਟਾਂ ਕਰਕੇ ਨਹੀਂ, ਮੈਂ ਪਹਿਲਾਂ ਵੀ ਖੜਦਾ ਰਿਹਾ ਵੀ ਹੁਣ ਵੋਟਾਂ ਕਰਕੇ ਖੜਾ ਮੈਂ।
ਤੁਹਾਡੇ ਕੋਲੇ ਬੇਨਤੀ ਕਰਨ ਆਇਆ ਵੀ ਜੇ ਮੇਰਾ ਸਾਥ ਦਿਓਗੇ, ਤੁਸੀਂ ਮੇਰਾ ਸਾਥ ਦਿੱਤਾ, ਮੰਨ ਲਓ ਮੈਂ ਇੱਕ ਆਮ ਬੰਦਾ ਤੁਹਾਡੇ ਨਾਲ ਆ ਕੇ ਖੜਦਾ ਤੇ ਲੜਦਾ। ਜੇ ਮੈਂ ਬਤੌਰ ਐਮਪੀ ਹੋਊਂਗਾ, ਬਤੌਰ ਐਮਪੀ ਤੁਹਾਡੇ ਕੋਲੇ ਆ ਕੇ ਮੈਂ ਇੱਥੇ ਖੜੂੰਗਾ, ਬੈਠੂੰਗਾ ਤੇ ਮੈਂ ਇੱਥੋਂ ਬੈਠਾ ਡੀਸੀ ਐਸਐਸਪੀ ਨੂੰ ਫੋਨ ਮਾਰੂੰਗਾ ਵੀ ਆਹ ਬਸਤੀ ਦੇ ਵਿੱਚ, ਆਹ ਮੁਹੱਲੇ ਦੇ ਵਿੱਚ ਫਲਾਨੇ ਬੰਦੇ ਚਿੱਟਾ ਵੇਚਦੇ ਆ, ਮੈਂ ਇੱਥੇ ਬੈਠਾ, ਆ ਕੇ ਫੜ। ਨਾਲ ਦੀ ਨਾਲ ਕਾਰਵਾਈ ਹੋਊ ਕਿ ਨਹੀਂ ਹੋਊ? ਜੇ ਮੈਂ ਬਤੌਰ ਐਮਪੀ ਕਿਸੇ ਡਾਕਟਰ ਕੋਲੇ ਜਾਊਂਗਾ ਜਿੱਥੇ ਲੁੱਟ ਕਰਦੇ ਆ, ਕੀ ਮੇਰੇ ਤੇ ਪਰਚਾ ਹੋਊ ਫਿਰ? ਹੁਣ ਤਾਂ ਕਰਾ ਦਿੰਦੇ ਆ, ਹੁਣ ਤਾਂ ਮੈਂ ਡਾਕਟਰਾਂ ਨੂੰ ਘੇਰਦਾ, ਪਰਚਾ ਕਰਾ ਦਿੰਦੇ ਆ, ਪਰ ਬਤੌਰ ਐਮਪੀ ਤੇ ਪਰਚਾ ਨਹੀਂ ਕਰਾ ਸਕਦੇ। ਕੋਈ ਸਕੂਲ ਹੋਵੇ, ਕੋਈ ਹਸਪਤਾਲ ਹੋਵੇ, ਮੈਂ ਜਾ ਕੇ ਚੈੱਕ ਕਰ ਸਕਦਾ ਹੋਊਂਗਾ ਐਮਪੀ ਦੇ ਤੌਰ ਤੇ। ਮੇਰੇ ਕੋਲ ਪਾਵਰ, ਉਹ ਤਾਕਤ ਹੋਊ। ਉਹ ਪਾਵਰ, ਉਹ ਤਾਕਤ ਤੁਸੀਂ ਲੋਕਾਂ ਨੇ ਬਖਸ਼ਣੀ ਹੈ ਬਾਈ। ਦੇਖੋ, ਜੇ ਤਾਂ ਅਸੀਂ ਉਵੇਂ ਹੀ ਵੋਟ ਪਾਉਣੀ ਹੈ ਵੀ ਫਲਾਣੇ ਨੇ ਕਹਿਤਾ, ਫਲਾਨਾ ਐਮਸੀ ਆ ਗਿਆ, ਫਲਾਨਾ ਪ੍ਰਧਾਨ ਆ ਗਿਆ, ਕਿਸੇ ਨੇ ਕੋਈ ਲਾਲਚ ਦੇਤਾ, ਕੋਈ ਚਾਰ ਪੈਸਿਆਂ ਦਾ, ਕਿਸੇ ਹੋਰ ਚੀਜ਼ ਦਾ, ਫੇਰ ਤਾਂ ਬਾਈ ਐਂ ਫਸੇ ਰਹੋਗੇ। ਠੀਕ ਹੈ, ਫਿਰ ਤਾਂ ਕਰੀ ਜਾਓ, ਤੁਹਾਡੀ ਮਰਜ਼ੀ ਹੈ।
ਅਸੀਂ ਤਾਂ ਠੋਕ ਕੇ ਪਾਵਾਂਗੇ।
ਸਾਡੇ ਕੋਲੇ ਬਾਈ ਮੇਰੀ ਗੱਲ ਸੁਣ ਲਓ, ਸਾਡੇ ਕੋਲੇ ਦੇਣ ਲਈ ਤੁਹਾਨੂੰ ਕੁਝ ਨਹੀਂ ਭਰਾਵੋ, ਇੱਕੋ ਹੀ ਚੀਜ਼ ਆ ਸਾਡੇ ਕੋਲੇ, ਅਸੀਂ ਤੁਹਾਡੇ ਨਾਲ ਡਾਂਗ ਲੈ ਕੇ ਖੜ ਸਕਦੇ ਹਾਂ ਤੁਹਾਡੇ ਹੱਕ ਲਈ, ਤੁਹਾਡੇ ਸੱਚ ਲਈ। ਉਹ ਪਹਿਲਾਂ ਵੀ ਖੜਦੇ ਆ, ਉਹ ਹੁਣ ਵੀ ਖੜਾਂਗੇ। ਪਰ ਜੇ ਤੁਸੀਂ ਕੋਈ ਮਾੜੀਆਂ ਮੋਟੀਆਂ ਨਿੱਜੀ ਗਰਜਾਂ ਪਿੱਛੇ, ਨਿੱਜੀ ਲਾਲਚਾਂ ਪਿੱਛੇ, ਚੰਦ ਪੈਸਿਆਂ ਪਿੱਛੇ ਉਹਨਾਂ ਮਗਰ ਲੱਗਣਾ ਜਾਂ ਕਿਸੇ ਦੇ ਕਹੇ ਕਹਾਏ ਮਗਰ ਲੱਗਣਾ, ਫਿਰ ਉਹਦਾ ਕੇਰਾਂ ਹੀ ਆਉਣਗੇ ਬਾਈ, ਉਹਦਾ ਹੁਣ ਆਉਣਗੇ। ਤੁਹਾਡੇ ਜਵਾਕਾਂ ਦੀਆਂ ਨਲੀਆਂ ਵੀ ਜਿੱਤਣਗੇ ਆ ਕੇ, ਫੋਟੋਆਂ ਵੀ ਲਹਾਉਣਗੇ, ਘਰਾਂ 'ਚ ਵੀ ਆਉਣਗੇ, ਗਰੀਬਾਂ ਦੇ ਘਰ ਰਾਤਾਂ ਵੀ ਕੱਟਣਗੇ, ਫੋਟੋਆਂ ਕਰਾ ਕੇ ਪਾਉਣਗੇ ਵੀ ਦੇਖੋ ਕਿੰਨੇ ਹਮਦਰਦੀ ਆਂ ਅਸੀਂ। ਜਿੱਦੇ ਪੈ ਗਈਆਂ ਵੋਟਾਂ, ਭੁੱਲ ਜਾਓ, ਨੰਬਰ ਵੀ ਬੰਦ ਹੋ ਜਾਣੇ ਉਹਦੀ। ਇਸ ਲਈ ਤੁਸੀਂ ਭਰਾਵੋ ਦੇਖ ਲਏ, ਪਰਖ ਲਏ ਆ, 15 ਸਾਲ ਤੋਂ ਤੁਹਾਡੀ ਬੀਬੀ ਬਣਦੀ ਆ ਰਹੀ ਆ, ਬੀਬਾ ਹਰਸਿਮਰਤ, 15 ਸਾਲ ਹੋ ਗਏ ਐਮਪੀ ਬਣਦੀ ਨੂੰ। ਕਿੰਨੇ ਵਾਰੀ ਗੇੜਾ ਮਾਰਿਆ, ਆਈ ਹੈ? ਜਦੋਂ ਇੱਥੇ ਪ੍ਰਸ਼ਾਸਨ ਆ ਗਿਆ, ਚੜ੍ਹ ਕੇ ਆ ਗਿਆ ਸੀਗਾ ਤੁਹਾਡੀਆਂ ਢਾਉਣ ਘਰਾਂ ਨੂੰ, ਤੁਹਾਡਿਆਂ ਨੂੰ, ਆਏ? ਹੁਣ ਆਉਣਗੇ, ਹੁਣ ਪੁੱਛ ਲਿਓ, ਹੁਣ ਆਹ ਝਾੜੂ ਵਾਲੇ ਵੀ ਆਉਣਗੇ, ਕਾਂਗਰਸੀ ਵੀ ਆਉਣਗੇ। ਛੱਡ ਦਿਓ ਇਹ ਗੱਲ ਵੀ ਅਸੀਂ 20 ਸਾਲ ਦੇ ਕਾਂਗਰਸੀ ਆ ਜੀ, ਅਸੀਂ 30 ਸਾਲ ਦੇ ਬਾਦਲ ਨਾਲ ਆ ਜੀ, ਅਸੀਂ ਆਮ ਆਦਮੀ ਵਾਲੇ ਆ ਜੀ। ਦੱਸ ਦਿਓ ਬਾਈ ਕੀ ਮਿਲਿਆ ਹੁਣ ਤੱਕ?
ਆਟਾ ਦਾਲ ਲਾ ਕੇ ਤਾਂ ਉਹਨੂੰ ਭਿਖਾਰੀ ਬਣਾਤਾ ਬਾਈ। ਮੈਂ ਉਹੀ ਗੱਲ ਕਰਦਾ। ਹਾਂ, ਉਹਦੇ ਰਾਸ਼ਨ ਕਾਰਡ ਤੁਹਾਡੇ ਕੱਟਤੇ ਇੱਥੇ, ਉਹ ਵੀ ਦੇਖ ਲਓ, ਉਹ ਵੀ ਬੰਦ ਕਰਤੀ ਤੁਹਾਡੀ। ਰਾਸ਼ਨ ਕਾਰਡ ਤੁਹਾਡੇ ਜਿਹਨੇ ਲੋੜਵੰਦ ਸੀ ਉਹ ਕੱਟਤੇ, ਜਿਹੜੇ ਸਰਦੇ ਵਰਦੇ ਆ ਉਹ ਕਣਕ ਲਈ ਜਾਂਦੇ ਆ। ਹਾਲਾਤ ਦੇਖੋ ਕੀ ਬਣੇ ਆ। ਸੋ ਬਾਈ, ਮੈਂ ਤਾਂ ਇੰਨੀ ਬੇਨਤੀ ਕਰਦਾ ਤੁਹਾਨੂੰ ਕਿ ਜਿਹੜੀ ਤੁਹਾਡੀ ਲੜਾਈ ਹੈ, ਉਹ ਚਾਹੇ ਇੱਥੇ ਰਹਿ ਕੇ ਲੜਨੀ ਹੋਵੇ, ਤੁਹਾਡੇ ਵਿੱਚ ਖੜ ਕੇ ਲੜਨੀ ਪਵੇ, ਇੱਥੇ ਵੀ ਲੜਨ ਨੂੰ ਤਿਆਰ ਹੈ। ਜੇ ਤੁਸੀਂ ਲੋਕਾਂ ਨੇ ਮੌਕਾ ਦਿੱਤਾ, ਸਾਥ ਦਿੱਤਾ, ਪਾਰਲੀਮੈਂਟ 'ਚ ਭੇਜਤਾ, ਉੱਥੇ ਵੀ ਤੁਹਾਡੀ ਜਿਹੜੀ ਗੱਲ ਹੈ ਹੱਕ ਦੀ ਇੱਕ ਠੋਕ ਕੇ ਕਰੂੰਗਾ।